ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਡੇਜ਼ੀ ਨੇ ਸਾਰਿਆਂ ਨੂੰ ਉਠਾਲ ਦਿੱਤਾ ਤੇ ਟੈਡੀ ਬੇਅਰ ਵੀ ਉਹਨੇ ਹੀ ਫਾੜਿਆ ਹੈ, ਦੇਖੋ ਸਾਰਾ। ਡੇਜ਼ੀ, ਉਹ ਕੀ ਕੀਤਾ ਟੈਡੀ ਬੇਅਰ ਦੇ ਉੱਤੋਂ? ਪਰੌਣੇ ਆਂਦੇ ਪਏ ਆ, ਉੱਤੋਂ ਇਹਨੇ ਦੇਖੋ ਟੈਡੀ ਬੇਅਰ ਸਾਰਾ ਮੰਨਤ ਦੇ ਨਾਲ ਗੁੱਸਾ ਹੋ ਕੇ ਨਾ ਕਰ ਦਿੱਤਾ। ਮੰਨਤ ਵੀ ਉੱਠ ਗਈ ਅੱਜ ਜਲਦੀ, ਮੈਂ ਵੀ ਉੱਠ ਗਈ ਹਾਂ। ਮੰਨਤ ਉੱਠ ਗਿਆ, ਗੁੱਡ ਮਾਰਨਿੰਗ। ਤੇ ਨਾਲ ਆਂਟੀ, ਆਂਟੀ ਵਿਚਾਰੀ ਠਾਲਣ ਆਏ, ਕਹਿੰਦੇ ਉੱਠ ਜਾ, ਉੱਠ ਜਾ, ਤੁਹਾਡੇ ਘਰ ਪਰੌਣੇ ਆਏ ਆ ਤੇ ਤੁਸੀਂ ਇੰਨੀ ਲੇਟ ਸੌਣ ਆਇਆ। ਤੇ ਉਹਨਾਂ ਲਈ ਰੋਟੀ ਰੋਟੀ ਵੀ ਤਾਂ ਬਣਾਉਣੀ ਆ ਤੇ ਅੱਜ ਪਰੌਣੇ ਆਂਦੇ ਪਏ ਆ।
ਪਕੌੜੇ ਬਣਾਏ ਆ ਮੰਮਾ, ਮੈਂ ਪਕੌੜੇ ਖਾਊਂਗਾ। ਉਹ ਵੀ ਫਿੰਗਰਸ ਖਾਣੇ, ਫਿੰਗਰਸ।
ਪਕੌੜੇ ਖਾਊਂਗਾ? ਫਿੰਗਰ ਇੰਨੇ ਮੈਨੂੰ ਬਣਾਉਣੇ ਨਹੀਂ ਆਉਂਦੇ। ਆ ਲੈ ਫਿੰਗਰ।
ਨਹੀਂ, ਖਾਣ ਵਾਲੇ ਫਿੰਗਰਸ।
ਇੱਕ ਦੋ ਤਿੰਨ ਚਾਰ ਪੰਜ ਫਿੰਗਰ। ਕਿਹੜੇ ਪੰਜ ਫਿੰਗਰ?
ਫਾਈਵ ਨਹੀਂ, ਟਵੰਟੀ।
ਅੱਜ ਸਾਰੇ ਜਣੇ ਛੇਤੀ ਉੱਠ ਗਏ ਆ। ਅੱਜ ਮਹਿਮਾਨ ਆਂਦੇ ਪਏ ਆ ਬਹੁਤ ਖਾਸ, ਉਹਨਾਂ ਦੀ ਖਾਤਰਦਾਰੀ ਵੀ ਤਾਂ ਕਰਨੀ ਪੈਣੀ ਆ, ਹਨਾ? ਤੇ ਅਸੀਂ ਸਫਾਈ ਕਰ ਲਈ ਆ, ਸਾਰੇ ਰੂਮ ਵਗੈਰਾ ਸਾਫ਼ ਹੋ ਗਏ ਆ। ਡੈਡੀ ਵੀ ਉੱਠ ਗਏ ਆ। ਡੈਡੀ ਚਾਹ ਹੀ ਪੀਤੇ ਆ। ਡੈਡੀ ਠੀਕ ਨਹੀਂ ਹੈਗੇ ਥੋੜੇ, ਕਿਉਂਕਿ ਡੈਡੀ ਦਾ ਆਪਰੇਸ਼ਨ ਹੋਇਆ। ਤੇ ਇੱਧਰ ਚਾਚਾ ਜੀ ਆਏ ਹੋਏ ਆ। ਸਾਰੀ ਸਫਾਈ ਹੋ ਗਈ ਆ ਤੇ ਚਲੋ ਕਰਦੇ ਆ ਤਿਆਰੀ ਤੇ ਨਾਲ ਤੁਹਾਨੂੰ ਮਿਲਾਵਾਂਗੇ ਜੋ ਖਾਸ ਮਹਿਮਾਨ ਆ ਸਾਡੇ। ਇਹ ਸਾਡੇ ਘਰ ਦਾ ਇਹ ਰਾਖੀ ਲਈ ਰੱਖਿਆ ਆ, ਪਰ ਰਾਖੀ ਰੁੱਖੀ ਕੁਛ ਨਹੀਂ ਕਰਦਾ ਹੈਗਾ ਇਹ। ਇਹ ਰੋਟੀ ਖਾਂਦਾ ਬਸ, ਰੋਟੀ ਖਾਓ, ਸੋ ਜਾਓ। ਜੇ ਕਿਸੇ ਕੋਈ ਗੇਟ ਖੜਕਾਊਗਾ ਸਿਰਫ ਉਦੋਂ ਭੌਂਕਣਾ, ਜਦੋਂ ਕੋਈ ਅੰਦਰ ਆ ਗਿਆ ਤਾਂ ਵੀ ਨਹੀਂ ਇਹਨੇ ਭੌਂਕਣਾ ਹੈਗਾ। ਚੋਰ ਨੂੰ ਦੇਖ ਕੇ ਹੱਸਣ ਲੱਗ ਜਾਂਦਾ ਏ। ਇਹ ਹੈ ਨਹੀਂ ਕਿਸੇ ਕੰਮ ਜੋਗਾ। ਤੇ ਚਲੋ ਕਰਦੇ ਆ ਤਿਆਰੀ, ਪਹਿਲਾਂ ਕਿਚਨ 'ਚ ਜਾਈਏ, ਘੈਂਟ ਘੈਂਟ ਜਿਹਾ ਖਾਣ ਨੂੰ ਬਣਾਵਾਂਗੇ ਉਹਨਾਂ ਦੇ ਲਈ।
ਮੰਮਾ ਜੀ, ਕਰ ਲੀਆਂ ਤਿਆਰੀਆਂ ਸਾਰੀਆਂ ਪਕੌੜੇ ਦੀਆਂ?
ਆ ਜਿਹੜਾ ਪੂਦਨਾ ਨੀ ਜਿਹਨੂੰ ਕੋਈ ਪੁੱਛਦਾ ਨੀ, ਦੇਖ ਲੈ ਪਿੰਡਾਂ ਦੇ ਵਿੱਚ ਹਨਾ ਲੱਗਿਆ ਹੁੰਦਾ ਘਰਾਂ 'ਚ ਕਿੰਨਾ ਕਿੰਨਾ। ਚੰਡੀਗੜ੍ਹ ਨਾ ਇਹਦੀ ਤੀਹ ਰੁਪਏ ਦੀ ਗੁੱਛੀ ਆ, ਤੀਹ ਰੁਪਏ ਦੀ।
ਇੱਥੋਂ ਕਿੰਨੇ ਤੋੜ ਕੇ ਲੈ ਕੇ
ਸਾਡੇ ਦੇਖ ਲੈ ਇਦਾਂ ਹੀ ਲੈ ਜਾਂਦੇ,
ਇੱਥੋਂ ਫ੍ਰੀ, ਇੱਥੋਂ ਫ੍ਰੀ।
ਕਿੰਨੇ ਕਿੰਨੇ ਤੋੜ।
ਇਦਾਂ ਹੀ ਲੈ ਜਾਂਦੇ ਹੁੰਦੇ ਤੋੜ ਤੋੜ ਕੇ।
ਮੰਮੀ।
ਉਹ ਦੇਖੋ, ਕਹਿੰਦੀ ਮੈਨੂੰ ਵੀ ਲੈ ਕੇ ਗਏ, ਮੈਂ ਵੀ ਜਾਣਾ ਸੀ। ਅੱਜ ਮੰਨਤ ਭਗ
ਹਾਂ ਭਾਜੀ ਹੋਣੀ ਆਪਾਂ ਸਾਰੇ ਉੱਥੇ ਕੱਚੇ ਕੱਚੇ ਅੰਬ।
ਅੱਜ ਇਹ ਤੇ ਆਇਆਂ ਦੀ ਇਦਾਂ ਚੈਕਿੰਗ ਕਰਦੀ ਹੁੰਦੀ ਜਿੱਦਾਂ ਇਹਨੇ ਸਾਨੂੰ ਪੈਸੇ ਦੇ ਕੇ ਤੋਰਿਆ ਹੁੰਦਾ ਦੁਕਾਨ ਤੇ ਆਪਣੇ ਲਈ ਕੁਝ ਖਾਣ ਨੂੰ ਲੈ ਕੇ ਆਣ। ਹੈਂ, ਤੂੰ ਪੈਸੇ ਦੇ ਕੇ ਭੇਜਿਆ ਸੀਗਾ?
ਹਜੇ ਪਕੌੜਿਆਂ ਦਾ ਨਾਂ ਹੀ ਲਿਆ ਸੀ, ਮੰਨਤ ਆ ਕੇ ਪਹਿਲਾਂ ਹੀ ਸੈਲਫ ਤੇ ਬੈਠ ਗਈ। ਮੈਂ ਉਹਨੂੰ ਕਿਹਾ ਹਾਲੇ ਨੀਚੇ ਉਤਰ, ਮੈਂ ਪਹਿਲਾਂ ਕਿਚਨ ਸਾਫ਼ ਕਰ ਲਵਾਂ ਇੱਕ ਵਾਰ। ਤੇ ਸਬਜ਼ੀ ਚੀਰ ਲਈ ਸੀਗੀ, ਕਿਉਂਕਿ ਹੁਣੇ ਹੁਣੇ ਦੀਦੀ ਉਹਨਾਂ ਨੇ ਦੱਸਿਆ ਸੀਗਾ ਮਾਰਨਿੰਗ ਟਾਈਮ ਕਾਲ ਕਰਕੇ, ਤੇ ਟਾਈਮ ਬਹੁਤ ਘੱਟ ਸੀਗਾ, ਤੇ ਮੈਂ ਕਿਹਾ ਚਲੋ ਹੁਣ ਜੋ ਹੱਥ ਲੱਗਦਾ ਉਹੀ ਬਣਾ ਲੈਂਦੇ ਆ।
ਵੈਸੇ ਤਾਂ ਸਾਡੇ ਘਰ ਬਹੁਤ ਘੱਟ ਪ੍ਰਾਹੁਣੇ ਆਉਂਦੇ ਆ, ਆਣਗੇ ਵੀ ਕਿਹੜੇ ਮੂੰਹ ਦੇ ਨਾਲ ਹੁਣ, ਹਨਾ? ਪਰ ਜਿਹੜੇ ਹੁਣ ਆਉਂਦੇ ਪਏ ਆ ਉਹ ਵਧੀਆ ਆ, ਉਹਨਾਂ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ ਇਦਾਂ ਦਾ। ਮੈਂ ਕਿਹਾ ਇੰਨਾ ਉਹ ਆਉਣਗੇ, ਇੰਨਾ ਉਹਨਾਂ ਦੀ ਖਾ ਜੋ ਹੁੰਦੀ ਆ ਖਾਤਰਦਾਰੀ ਲਈ ਤਿਆਰੀ ਕਰ ਲਈਏ।
ਮੇਰੀਆਂ ਹਲੇ ਗੱਲਾਂ ਹੀ ਸਟਾਰਟ ਸੀਗੇ, ਇੰਨੇ ਨੂੰ ਦੀਦੀ ਹੁਣੀ ਆ ਗਈ। ਮੈਂ ਕੁਝ ਭੁੱਲ ਗਈ ਸੀ, ਫੇਰ ਅੰਦਰ ਲੈਣ ਬੜੀ, ਦੱਸੋ ਮੈਂ ਕੀ ਭੁੱਲ ਗਈ ਸੀਗੀ? ਉਸ ਤੋਂ ਦੀਦੀ ਹੁਣੀ ਆ ਗਈ, ਮੈਂ ਜੱਫੀ ਪਾ ਕੇ ਮੁੜੀ। ਤੁਸੀਂ ਦੇਖੋ ਦਰਵਾਜ਼ਾ ਆਪਣੇ ਆਪ ਹੀ ਬੰਦ ਹੋ ਗਿਆ, ਦੇਖੋ ਜਿੱਦਾਂ ਲੱਗਦਾ ਡਰਾਵਣੀ ਫਿਲਮ 'ਚ ਹੁੰਦਾ ਹੈ। ਤੇ ਮੈਂ ਪਕੌੜੇ ਬਣਾਏ ਸੀਗੇ ਤੇ ਦੀਦੀ ਹੁਣੀ ਆ ਗਏ, ਤੇ ਦੀਦੀ ਵੀ ਕਿਚਨ 'ਚ ਆ ਗਏ ਸੀਗੇ, ਬੋਲਦੀ ਲੇਟ ਹੋ ਗਈ। ਮੈਂ ਕਿਹਾ ਤੁਸੀਂ ਵੀ ਬਹੁਤ ਜਲਦੀ ਦੱਸਿਆ ਸੀ ਨਾ ਮੈਨੂੰ। ਤੇ ਸਾਰਿਆਂ ਨੂੰ ਪਕੌੜੇ ਖਵਾਤੇ, ਤੇ ਫਿਰ ਦੇਖਿਆ ਕਿ ਗੋਭੀ ਵਾਲੇ ਵੀ ਪਕੌੜੇ ਬਣਾਉਣੇ ਸੀਗੇ, ਉਹ ਤਾਂ ਚੇਤਾ ਹੀ ਭੁੱਲ ਗਿਆ। ਤੇ ਫਿਰ ਉਸ ਦੇ ਵਿੱਚ ਗੋਭੀ ਦੇ ਪਕੌੜੇ ਮੈਂ ਦੀਦੀ ਹੁਣਾਂ ਨੂੰ ਤੇ ਆਪਣੇ ਲਈ ਬਣਾਈ। ਮੈਂ ਕਿਹਾ ਕੋਈ ਨਾ, ਅਸੀਂ ਤਾਂ ਹੈਗੇ। ਪਕੌੜੇ ਖਤਮ ਹੋਣ ਤੋਂ ਬਾਅਦ ਮੰਨਤ ਤੇ ਨਿੱਕੇ ਜਿਹੇ ਨੇ ਭੰਗੜਾ ਪਾ ਕੇ ਦਿਖਾਇਆ ਸਾਨੂੰ। ਬਾਏ।